ਸਤਿਕਾਰਯੋਗ ਖਾਲਸਾ ਜੀ, ਅੱਜ ਜੋ ਸਾਡੇ ਪੰਥ ਦੇ ਵਿੱਚ, ਜੋ ਖਾਲਸੇ ਪੰਥ ਉੱਤੇ ਇੱਕ ਬਹੁਤ ਵੱਡੇ ਜਿਹੜੇ ਘੁਸਪੈਠੀਏ ਬਣੇ ਬੈਠੇ ਹਨ, ਜਿਹੜੇ ਕਿ ਦਸਮ ਦੀ ਬਾਣੀ ਨੂੰ ਨਿੰਦਦੇ ਹਨ, ਦਸਮ ਦੀ ਬਾਣੀ ਨੂੰ ਆਖਦੇ ਹਨ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ ਹੈ। ਕਈ ਤਾਂ ਡਰਦੇ ਮਾਰੇ ਕਹਿ ਦਿੰਦੇ ਹਨ ਕਿ ਅਸੀਂ ਕਿ ਜਾਪ ਸਾਹਿਬ, ਅਕਾਲ ਉਸਤਤ ਅਤੇ ਇਹ ਬਾਣੀਆਂ ਨੂੰ ਮੰਨਦੇ ਹਨ, ਬਾਕੀ ਅਸੀਂ ਕੋਈ ਵੀ ਬਾਣੀ ਨਹੀਂ ਮੰਨਦੇ ਹਨ। ਪਰ ਜੇਕਰ ਉਹਨਾਂ ਨੂੰ ਸਵਾਲ ਕੀਤਾ ਜਾਵੇ ਕਿ ਪੈਸੇ ਬਣਾਉਣ ਦੇ ਖਾਤਰ ਤੁਸੀਂ ਕਮੇਟੀ ਵਾਲਿਆਂ ਨੇ ਵੱਡੇ ਵੱਡੇ ਸਮਾਗਮ ਕਰਾਉਣੇ ਹਨ ਅਤੇ ਉਹਨਾਂ ਦੇ ਵਿੱਚ ਤੁਸੀਂ ਆਖਣਾ ਹੈ ਕਿ ਔਰੰਗਜ਼ੇਬ ਗੁਰੂ ਕਲਗੀਧਰ ਦਾ ਜ਼ਫਰਨਾਮਾ ਪੜ੍ਹ ਕੇ ਮਰ ਗਿਆ ਸੀ, ਪਰ ਮਿਸ਼ਨਰੀਓ, ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਦਸਮ ਦੀ ਬਾਣੀ ਦੇ ਵਿੱਚ ਹੀ ਜ਼ਫਰਨਾਮਾ ਆਉਂਦਾ ਹੈ। ਜੇ ਤੁਸੀਂ ਦਸਮ ਨੂੰ ਮੰਨੋਗੇ ਨਹੀਂ, ਕਿ ਜੇ ਤੁਸੀਂ ਦਸਮ ਨੂੰ ਮੰਨਦੇ ਨਹੀਂ ਕਿ ਇਹ ਬਾਣੀ ਨਹੀਂ ਹੈ, ਜ਼ਫਰਨਾਮਾ ਗੁਰੂ ਗੋਬਿੰਦ ਸਿੰਘ ਨੇ ਲਿਖਿਆ ਹੀ ਨਹੀਂ ਹੈ, ਫਿਰ ਤੁਸੀਂ ਇਤਿਹਾਸ ਦੀ ਮਿਸਾਲ ਕਿਉਂ ਦਿੰਦੇ ਹੋ ਕਿ ਗੁਰੂ ਗੋਬਿੰਦ ਸਿੰਘ ਦਾ ਜ਼ਫਰਨਾਮਾ ਪੜ੍ਹ ਕੇ ਔਰੰਗਜ਼ੇਬ ਮਰ ਗਿਆ? ਜੇ ਤੁਸੀਂ ਅੱਵਲ ਤਾਂ ਜਿਹੜੇ ਕਹਿੰਦੇ ਹਨ ਕਿ ਅਸੀਂ ਜਾਪ ਸਾਹਿਬ ਨੂੰ ਅਤੇ ਅਕਾਲ ਉਸਤਤ ਨੂੰ ਹੀ ਮੰਨਦੇ ਹਨ, ਉਹ ਤਾਂ ਵਿੱਚੋਂ ਵਿੱਚੋਂ ਕਹਿੰਦੇ ਹਨ, ਮੰਨਦੇ ਉਹਨਾਂ ਨੂੰ ਵੀ ਨਹੀਂ ਹਨ। ਜੇਕਰ ਦਸਮ ਦੀ ਬਾਣੀ ਨੂੰ ਤੁਸੀਂ ਨਹੀਂ ਮੰਨਦੇ, ਤੁਸੀਂ ਆਖਦੇ ਹੋ ਕਿ ਦਸਮ ਦਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਨਹੀਂ ਕਰ ਸਕਦੇ, ਫੇਰ ਜਦੋਂ ਅੰਮ੍ਰਿਤ ਸੰਚਾਰ ਤੁਸੀਂ ਤਿਆਰ ਕਰਦੇ ਹੋ, ਪੰਜਾਂ ਪਿਆਰਿਆਂ ਨੂੰ ਗੁਰੂ ਸਾਹਿਬ ਦੇ ਬਰਾਬਰ ਬਿਠਾ ਕੇ ਬਾਟੇ ਦੇ ਵਿੱਚ ਜਦੋਂ ਖੰਡਾ ਘੁਮਾਉਂਦੇ ਹੋ, ਉਸ ਦੇ ਵਿੱਚ ਤੁਸੀਂ ਤਿੰਨ ਬਾਣੀਆਂ ਦਸਮ ਦੀਆਂ ਹੀ ਪੜ੍ਹਦੇ ਹੋ। ਜਿਹੜੀ ਦੂਜੇ ਨੰਬਰ 'ਤੇ ਜਾਪ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ ਅਤੇ ਤੀਜੀ ਬਾਣੀ ਜਿਹੜੇ 10 ਸਵਈਏ ਹਨ, ਉਹ ਸਵਈਏ ਦਸਮ ਦੀ ਬਾਣੀ ਦੇ ਵਿੱਚ ਹੀ ਹਨ, ਜੋ ਜਾਪ ਸਾਹਿਬ ਤੋਂ ਬਾਅਦ ਅਕਾਲ ਉਸਤਤ ਦੀ ਬਾਣੀ ਆਉਂਦੀ ਹੈ ਅਤੇ ਅਕਾਲ ਉਸਤਤ ਦੇ ਵਿੱਚ ਹੀ ਉਹ 10 ਸਵਈਏ ਹਨ। ਹੋਰ ਇਹਨਾਂ ਮਿਸ਼ਨਰੀਆਂ ਦਾ ਕਨਸੈਪਟ ਹੈ ਕਿ ਗੁਰੂ ਕਲਗੀਧਰ ਨੇ ਜਿਹੜੇ ਉਹ ਚਰਿੱਤਰੋਪਖਿਆਨ ਉਹ ਨਹੀਂ ਲਿਖੇ ਹਨ, 405 ਚਰਿੱਤਰ ਗੁਰੂ ਕਲਗੀਧਰ ਜੀ ਦੇ ਨਹੀਂ ਹਨ। ਇਹ ਜਿਹੜੀ ਚਰਿੱਤਰੋਪਖਿਆਨ ਦੀ ਡਿਬੇਟ ਹੈ, ਇਸ ਦਾ ਵੀ ਮਸਲਾ ਪੰਥ ਦੇ ਵਿੱਚ ਬੜਾ ਚੱਲਦਾ ਹੈ, ਬੜੇ ਵਿਰੋਧ ਕਰਦੇ ਹਨ ਇਸ ਦਾ। ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਹੈ ਕਿ ਜਿਨ੍ਹਾਂ ਨੇ ਰਾਜ ਭਾਗ ਭਾਈ ਸਾਂਭਣਾ ਹੈ, ਉਹਨਾਂ ਨੂੰ ਇਹ ਚਰਿੱਤਰਾਂ ਤੋਂ ਬਚਣਾ ਪਵੇਗਾ। ਗੁਰੂ ਕਲਗੀਧਰ ਜੀ ਪੈਰ ਪੈਰ 'ਤੇ ਸਾਨੂੰ ਦੱਸ ਰਹੇ ਹਨ ਕਿ ਸਿੱਖਾ, ਤੂੰ ਇਵੇਂ ਨਹੀਂ ਕਰਨਾ ਹੈ, ਤੂੰ ਗੁਰਮਤਿ ਦੇ ਮਾਰਗ 'ਤੇ ਚੱਲਣਾ ਹੈ।
ਚਰਿੱਤਰੋਪਖਿਆਨ ਦੇ ਵਿੱਚ ਸਿੱਖ ਨੂੰ ਇਹ ਸਮਝਾਇਆ ਹੈ ਕਿ ਤੂੰ ਇਹ ਕਿਤੇ ਆਪਣਾ ਜਿਹੜਾ ਧਰਮ ਹੈ ਉਹ ਭ੍ਰਿਸ਼ਟ ਨਹੀਂ ਕਰਨਾ ਹੈ। ਕਹਿੰਦੇ ਹਨ ਕਿ ਇਸਤਰੀਆਂ ਬਾਰੇ ਗੁਰੂ ਕਲਗੀਧਰ ਨੇ ਗਲਤ ਲਿਖਿਆ ਹੈ, ਪਰ ਇਹਨਾਂ ਨੂੰ ਇਹੀ ਪਤਾ ਹੋਣਾ ਚਾਹੀਦਾ ਕਿ ਜਿਹੜਾ ਚਰਿੱਤਰ ਸ਼ੁਰੂ ਹੁੰਦਾ ਹੈ ਉਹ ਪੁਰਸ਼ ਤੋਂ ਹੀ ਹੁੰਦਾ ਹੈ। ਕਿਵੇਂ ਬਾਹਰ ਤੋਂ ਇੱਕ ਲੜਕੀ ਲੈ ਆਉਂਦਾ ਹੈ, ਉਸ ਦੀ ਜਿਹੜੀ ਲੜਕੀ ਹੈ ਉਹ ਰਾਜੇ ਦੇ ਪੁੱਤਰ 'ਤੇ ਮੋਹਿਤ ਹੋ ਜਾਂਦੀ ਹੈ ਤੇ ਉਸ ਦਾ ਪੁੱਤਰ ਆਖਦਾ ਹੈ ਕਿ ਬੇਸ਼ੱਕ ਤੂੰ ਮੇਰੀ ਸਤੇਲੀ ਮਾਂ ਹੈ ਤਾਂ ਤੂੰ ਮੇਰੀ ਮਾਂ ਹੀ ਹੈ। ਇਹ ਗੱਲ ਦੀ ਰਾਣੀ ਈਰਖਾ ਕਰ ਲੈਂਦੀ ਹੈ ਤੇ ਰਾਜੇ ਦੇ ਸਾਹਮਣੇ ਚਲੀ ਜਾਂਦੀ ਹੈ। ਤੇ ਫਿਰ ਮੰਤਰੀ ਉਸ ਨੂੰ ਸਮਝਾਉਂਦਾ ਹੈ ਕਿ ਇਸ ਦਾ ਚਰਿੱਤਰ ਹੈ ਉਹ ਜਿਹੜੇ 405 ਚਰਿੱਤਰ ਸਮਾਪਤ ਜੋ ਚੌਪਈ ਸਾਹਿਬ ਦੀ ਬਾਣੀ ਦੇ ਵਿੱਚ ਆਉਂਦਾ ਹੈ। 405 ਚਰਿੱਤਰਾਂ ਦੀ ਸਮਾਪਤੀ ਕਰਕੇ ਫਿਰ ਗੁਰੂ ਕਲਗੀਧਰ ਮਹਾਰਾਜ ਨੇ ਚੌਪਈ ਸਾਹਿਬ ਦੀ ਬਾਣੀ ਲਿਖੀ ਹੈ, ਬਿਭੋਰ ਸਭ ਗੁਰੂ ਘਰ ਤੇ। ਤੇ ਮਿਸ਼ਨਰੀ ਜਦੋਂ ਚੌਪਈ ਸਾਹਿਬ ਵਾਲਾ ਦਿਨ ਆਉਂਦਾ ਹੈ, ਜਿਸ ਦਿਨ ਉਚਾਰੀ ਸੀ, ਫਿਰ ਉਸ ਦਿਨ ਵੱਡੇ ਵੱਡੇ ਪ੍ਰੋਗਰਾਮ ਕਰਦੇ ਹਨ ਮਾਇਆ ਖਾਤਰ। ਫਿਰ ਇਹ ਕਿਉਂ ਦੱਸਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚੌਪਈ ਸਾਹਿਬ ਦੀ ਬਾਣੀ ਲਿਖੀ? ਇਹ ਵੀ ਨਾ ਦੱਸਿਆ ਕਰੋ। ਫਿਰ ਚੌਪਈ ਸਾਹਿਬ ਦੀ ਬਾਣੀ ਅੰਮ੍ਰਿਤ ਸੰਚਾਰ ਵੇਲੇ ਕਿਉਂ ਪੜ੍ਹਦੇ ਹੋ? ਜਾਪ ਸਾਹਿਬ ਸਵਈਏ ਤੇ ਚੌਪਈ ਦੀ ਬਾਣੀ ਕਿਉਂ ਪੜ੍ਹਦੇ ਹੋ, ਜੇਕਰ ਤੁਸੀਂ ਦਸਮ ਨੂੰ ਮੰਨਣਾ ਹੀ ਨਹੀਂ ਹੈ? ਸੋ ਫਿਲਹਾਲ ਇਹ ਜਿਹੜੇ ਸਵਾਲ ਜਵਾਬ ਹਨ ਇਹ ਤਾਂ ਚੱਲਦੇ ਹੀ ਰਹਿਣਗੇ। ਮੇਨ ਜਿਹੜਾ ਅੱਜ ਦਾ ਵਿਸ਼ਾ ਹੈ ਕਿ ਜੋ ਮਿਸ਼ਨਰੀ ਹਨ ਉਹ ਆਏ ਕਿੱਥੋਂ ਹਨ, ਕਿੱਥੋਂ ਦੇ ਰਹਿਣ ਵਾਲੇ ਸਨ। ਮਿਸ਼ਨਰੀ ਸ਼ਬਦ ਤਾਂ 1849 ਦੇ ਵਿੱਚ ਭਾਰਤ ਦੇ ਵਿੱਚ ਆਉਂਦਾ ਹੈ। 1849 ਦੇ ਵਿੱਚ ਇਹ ਮਿਸ਼ਨਰੀ ਬਣੇ ਹਨ 1920 ਵਾਲੇ। 1849 ਦੇ ਵਿੱਚ ਮਿਸ਼ਨਰੀ ਕਿੱਥੋਂ ਆਏ, ਇਹਨਾਂ ਨੇ ਕੀ ਕੰਮ ਸ਼ੁਰੂ ਕੀਤਾ ਤੇ ਪੰਥ ਦੇ ਵਿੱਚ ਦਸਮ ਦਾ ਵਿਵਾਦ ਕਿਵੇਂ ਪਾਇਆ, ਇਸ ਨੂੰ ਜੇ ਅਸੀਂ ਜਾਣਾਂਗੇ ਤਾਂ ਸਿੱਧੇ ਸ਼ਬਦਾਂ 'ਤੇ ਅਸੀਂ ਪਹਿਲਾਂ ਇਹ ਜਾਣਾਂਗੇ ਕਿ ਸ਼ੇਰੇ ਪੰਜਾਬ ਦੇ ਕੋਲ ਇੱਕ ਆਪਣੀ ਫੌਜ ਸੀ, ਇੱਕ ਅਕਾਲ ਦੀ ਫੌਜ ਸੀ, ਜਿਸ ਦੇ ਜਥੇਦਾਰ ਸਨ ਅਕਾਲੀ ਬਾਬਾ ਫੂਲਾ ਸਿੰਘ ਜੀ, ਤੇ ਅੰਗਰੇਜ਼ਾਂ ਦੇ ਨਾਲ ਉਹਨਾਂ ਦਾ ਮਤਭੇਦ ਚੱਲਦਾ ਹੈ। ਕਿਵੇਂ ਬਾਬਾ ਹਨੂਮਾਨ ਸਿੰਘ ਜੀ ਯੁੱਧ ਦੇ ਵਿੱਚ ਸ਼ਹੀਦ ਹੁੰਦੇ ਹਨ, ਸਿੱਖ ਐਂਗਲੋ ਵਾਰ ਹੁੰਦੀਆਂ ਹਨ, ਜਿਸ ਦੇ ਵਿੱਚ ਪੰਥ ਦੇ ਸਿੰਘਾਂ ਨੇ ਬੜੀਆਂ ਸ਼ਹੀਦੀਆਂ ਪਾਈਆਂ ਹਨ। ਫਿਰ ਇਹ ਜਿਤਨੀਆਂ ਵੀ ਖਬਰਾਂ ਸਨ ਉਹ ਅੰਗਰੇਜ਼ਾਂ ਦੇ ਅਫਸਰਾਂ ਨੇ ਲੰਡਨ ਪਹੁੰਚਾਈਆਂ ਸਨ। ਇਹ ਲੰਡਨ ਤੋਂ ਇਹ ਆਖਦੇ ਸਨ ਕਿ ਜਿਹੜੇ ਇਹ ਪੰਜਾਬ ਦੇ ਵਿੱਚ ਰਹਿਣ ਵਾਲੇ ਨਿਹੰਗ ਸਿੰਘ ਹਨ, ਇਹਨਾਂ ਤੋਂ ਖਤਰਾ ਹੈ, ਕਿਉਂਕਿ ਅੰਗਰੇਜ਼ਾਂ ਨੇ ਪਹਿਲਾਂ ਆਪਣਾ ਬਰਤਾਨੀਆ ਰਾਜ ਹਿੰਦੁਸਤਾਨ 'ਚ ਜਮਾ ਲਿਆ ਸੀ। ਇਹ ਫਿਰ ਲੰਡਨ ਜਾ ਕੇ ਰਿਪੋਰਟ ਪੇਸ਼ ਕਰਦੇ ਸਨ ਕਿ ਪੰਜਾਬ ਦੇ ਵਿੱਚ ਸਿਰਫ ਨਿਹੰਗ ਸਿੰਘ ਹਨ ਜੋ ਸਾਨੂੰ ਰਾਜ ਕਰਨ ਤੋਂ ਰੋਕ ਰਹੇ ਹਨ। ਜੇਕਰ ਅਸੀਂ ਨਿਹੰਗ ਸਿੰਘਾਂ ਦਾ ਵੈਰ ਪੰਜਾਬ ਦੇ ਆਮ ਲੋਕਾਂ ਦੇ ਵਿੱਚ ਪਾ ਦਿੱਤਾ ਜਾਵੇ ਲੋਕਾਂ ਦੇ ਨਾਲ ਨਿਹੰਗ ਸਿੰਘਾਂ ਨੂੰ ਲੜਾ ਦਿੱਤਾ ਜਾਵੇ, ਫਿਰ ਅਸੀਂ ਬੜੀ ਛੇਤੀ ਪੰਜਾਬ 'ਤੇ ਰਾਜ ਵੀ ਕਰ ਲਵਾਂਗੇ। ਜੇਕਰ ਇਹਨਾਂ ਦੇ ਗ੍ਰੰਥਾਂ ਨੂੰ ਝੂਠਾ ਪਾ ਦਿਆਂਗੇ, ਇਹਨਾਂ ਦੇ ਵਿੱਚ ਹੀ ਰਹਿ ਕੇ ਭਸੌੜੀਏ ਬਣ ਜਾਣਗੇ, ਫਿਰ ਅਸੀਂ ਸਿੱਖਾਂ 'ਤੇ ਰਾਜ ਕਰ ਸਕਦੇ ਹਾਂ। ਇਹਦੀ ਜਿਹੜੀ ਧਾਰਮਿਕ ਨੀਤੀ ਹੈ ਉਸ ਉੱਤੇ ਵੱਟਾ ਲਾ ਦਿੱਤਾ ਜਾਵੇ, ਫਿਰ ਅਸੀਂ ਰਾਜ ਕਰ ਸਕਦੇ ਹਾਂ। ਹੁਣ ਜਿਹੜਾ ਪਹਿਲਾ ਮਿਸ਼ਨਰੀ ਲੰਡਨ ਤੋਂ ਪੰਜਾਬ ਨੂੰ ਭਾਸ਼ਾ ਸਿੱਖਣ ਵਾਸਤੇ ਆਉਂਦਾ ਹੈ, ਉਹ ਸਿੱਖਾਂ ਨੂੰ ਪਹਿਲਾਂ ਦੇਖਦਾ ਹੈ ਰਹਿੰਦੇ ਕਿਵੇਂ ਹਨ, ਕਿਹੜੇ ਗ੍ਰੰਥਾਂ ਨੂੰ ਪੜ੍ਹਦੇ ਹਨ, ਕਿੱਥੋਂ ਇਹਨਾਂ ਨੂੰ ਸ਼ਕਤੀ ਮਿਲਦੀ ਹੈ। ਸੋ ਉਹ ਜਿਹੜਾ ਪਹਿਲਾ ਮਿਸ਼ਨਰੀ ਸੀ ਜਿਹੜਾ ਲੰਡਨ ਤੋਂ ਪੰਜਾਬ ਆਇਆ ਸੀ, ਉਸ ਦਾ ਨਾਮ ਹੈ ਅਰਨੈਸਟ ਟਰੰਪ। ਇਹ ਜੋ ਅਰਨੈਸਟ ਟਰੰਪ ਹੈ, ਇਹਦਾ ਜਨਮ 1828 ਦੇ ਵਿੱਚ ਜਰਮਨੀ ਦੇ ਵਿੱਚ ਹੁੰਦਾ ਹੈ। ਜਦ ਇਹ ਨੌਜਵਾਨ ਹੋਇਆ ਤੇ ਉਸ ਸਮਾਂ ਆਇਆ 1849 ਦਾ, ਤਦੋਂ ਜਰਮਨੀ ਦੇ ਵਿੱਚ ਰਾਜਨੀਤਿਕ ਗੜਬੜੀਆਂ ਬਹੁਤ ਛਿੜ ਗਈਆਂ ਸਨ। ਜਿਹੜੀ ਜਰਮਨੀ ਦੀ ਫਰੈਂਕਫੋਰਟ ਪਾਰਲੀਮੈਂਟ ਸਨ, ਜਿਸ ਦਾ ਵਿਵਾਦ ਚੱਲ ਰਿਹਾ ਹੈ ਕਿ ਕਿੰਗ ਫੈਡਰਿਕ ਨੂੰ ਹੀ ਅਸੀਂ ਜਰਮਨੀ ਦਾ ਕਿੰਗ ਬਣਾਉਣਾ ਹੈ। ਇਹ ਜਿਹੜੀਆਂ ਰਾਜਨੀਤਿਕ ਜਦ ਗਤੀਵਿਧੀਆਂ ਹੋਈਆਂ, ਜਦ ਉੱਥੇ ਦੰਗੇ ਫਸਾਦ ਸ਼ੁਰੂ ਹੋਣ ਲੱਗੇ 1849 ਦੇ ਵਿੱਚ, ਇਹ ਜਿਹੜਾ ਅਰਨੈਸਟ ਟਰੰਪ ਹੈ, ਇਹ ਟਰੰਪ ਲੰਡਨ ਨੂੰ, ਜਰਮਨੀ ਨੂੰ ਛੱਡ ਕੇ ਲੰਡਨ ਦੇ ਵਿੱਚ ਆ ਜਾਂਦਾ ਹੈ। ਜਦ ਇਹ 1849 ਦੇ ਵਿੱਚ ਲੰਡਨ ਆਉਂਦਾ ਹੈ ਤੇ ਲੰਡਨ ਦੇ ਵਿੱਚ ਇੱਕ ਈਸਟ ਇੰਡੀਅਨ ਹਾਊਸ ਸੀ, ਉਸ ਦੇ ਵਿੱਚ ਲਾਇਬ੍ਰੇਰੀਅਨ ਦੀ ਇਹ ਨੌਕਰੀ ਕਰਦਾ ਹੈ। ਜਦ ਇਸ ਨੂੰ ਉਸ ਈਸਟ ਇੰਡੀਅਨ ਆਫਿਸ ਦੇ ਵਿੱਚ ਕੰਮ ਕਰਦੇ ਨੂੰ ਬੜਾ ਸਮਾਂ ਗੁਜ਼ਰ ਗਿਆ, ਫਿਰ 1854 ਦੇ ਵਿੱਚ ਉੱਥੇ ਦੀ ਜਿਹੜੀ ਇੱਕ ਸੁਸਾਇਟੀ ਸੀ ਜਿਸ ਦਾ ਨਾਮ ਇਕਲਿਮੀਟਲ ਸੀ, ਉਹ ਇਸ ਨੂੰ 1854 ਦੇ ਵਿੱਚ ਭਾਰਤ ਨੂੰ ਭੇਜਦੀ ਹੈ। ਜਿਵੇਂ ਉਹਨਾਂ ਨੂੰ ਅੰਗਰੇਜ਼ਾਂ ਦੇ ਅਫਸਰਾਂ ਨੇ ਖਬਰਾਂ ਦਿੱਤੀਆਂ ਸਨ ਕਿ ਪੰਜਾਬ ਦੇ ਵਿੱਚ ਸਾਨੂੰ ਨਿਹੰਗ ਸਿੰਘਾਂ ਤੋਂ ਖਤਰਾ ਹੈ, ਇਹ ਸ਼ਰੇਆਮ ਹਥਿਆਰ ਲੈ ਕੇ ਘੁੰਮਦੇ ਹਨ, ਇਹਨਾਂ ਨੂੰ ਕੋਈ ਵੀ ਹਕੂਮਤ ਦਾ ਡਰ ਨਹੀਂ ਹੈ, ਗੌਰਮੈਂਟ ਨੂੰ ਕੁਝ ਵੀ ਨਹੀਂ ਮੰਨਦੇ ਹਨ। 1854 ਦੇ ਵਿੱਚ ਫਿਰ ਅਰਨੈਸਟ ਟਰੰਪ ਨੂੰ ਇਹ ਸੁਸਾਇਟੀ ਭਾਰਤ ਭੇਜਦੀ ਹੈ, ਜੋ ਕਿ ਇਹ ਉਸ ਦੀ ਭਾਸ਼ਾ ਸਿੱਖਦੀ ਹੈ। ਫਿਰ ਪਰ ਇਹਨਾਂ ਦਾ ਮੇਨ ਮੋਟਿਵ ਇਹ ਸੀ ਕਿ ਅਸੀਂ ਟਰੰਪ ਨੂੰ ਭੇਜ ਕੇ ਪਹਿਲਾਂ ਪੰਜਾਬ ਦੀ ਸਥਿਤੀ ਦੇਖਾਂਗੇ, ਉੱਥੇ ਦੀ ਭਾਸ਼ਾ ਸਿੱਖਾਂਗੇ, ਫਿਰ ਆਪਣੇ ਜਿਹੜੇ ਸਾਡੇ ਜਿਹੜੇ ਮਿਸ਼ਨਰੀ ਕ੍ਰਿਸਚਨ ਹਨ, ਫਿਰ ਅਸੀਂ ਇਹਨਾਂ ਨੂੰ ਆਲ ਓਵਰ ਪੰਜਾਬ ਦੇ ਵਿੱਚ ਭੇਜਾਂਗੇ ਪੰਜਾਬ ਦੌਰੇ ਦੇ ਲਈ। ਆਪਣੇ ਜਿਹੜੇ ਸਾਡੇ ਪੋਪ ਹਨ, ਜਿਹੜੇ ਸਾਡੇ ਈਸਾਈ ਪ੍ਰਚਾਰਕ ਕਥਾਵਾਚਕ ਹਨ, ਉਹਨਾਂ ਨੂੰ ਭੇਜਾਂਗੇ, ਫਿਰ ਅਸੀਂ ਆਪਣਾ ਧਰਮ ਪੰਜਾਬ ਦੇ ਵਿੱਚ ਫੈਲਾਵਾਂਗੇ, ਪੰਜਾਬ ਦੇ ਲੋਕਾਂ ਨੂੰ ਕ੍ਰਿਸਚਨ ਬਣਾਵਾਂਗੇ। ਮੇਨ ਇਹਦਾ ਇਹ ਮੋਟਿਵ ਸੀ। ਫਿਰ 1854 ਦੇ ਵਿੱਚ ਇਹ ਜਦ ਪੰਜਾਬ ਆਉਂਦਾ ਹੈ ਅਰਨੈਸਟ ਟਰੰਪ, ਇਹ ਸਭ ਤੋਂ ਪਹਿਲਾਂ ਕਰਾਚੀ ਜਾਂਦਾ ਹੈ। ਕਰਾਚੀ ਰਹਿ ਕੇ ਇਹਨੇ ਸਿੰਧੀ ਭਾਸ਼ਾ ਸਿੱਖੀ ਹੈ। ਭਾਸ਼ਾ ਨੂੰ ਸਿੱਖ ਕੇ ਫਿਰ ਇੱਕ ਇਹ ਸਿੰਧੀ ਗ੍ਰਾਮਰ ਬੁੱਕ ਵੀ ਲਿਖਦਾ ਹੈ। ਫਿਰ ਜਦ ਇਹ ਪਿਸ਼ਾਵਰ ਜਾਂਦਾ ਹੈ, ਉੱਥੋਂ ਪਸ਼ਤੋ ਭਾਸ਼ਾ ਸਿੱਖੀ ਹੈ। ਜਦੋਂ ਇਹ ਪਿਸ਼ਾਵਰ ਗਿਆ ਸੀ, ਫਿਰ ਇਸਨੇ ਆਪਣਾ ਮਿਸ਼ਨਰੀਆਂ ਵਾਲਾ ਕੰਮ ਉੱਥੇ ਸ਼ੁਰੂ ਕਰ ਦਿੱਤਾ ਸੀ, ਜੋ ਕਿ ਇਹ ਇੱਕ ਈਸਾਈ ਧਰਮ ਪ੍ਰਚਾਰਕ ਵੀ ਸੀ। ਇਸਨੇ ਹੀ ਫਿਰ ਪੰਜਾਬ ਦੇ ਵਿੱਚ ਮਿਸ਼ਨਰੀ ਸ਼ਬਦ ਲਿਆਂਦਾ, ਜੋ ਕਿ ਅਰਨੈਸਟ ਟਰੰਪ 1854 ਦੇ ਵਿੱਚ ਜਦੋਂ ਪੰਜਾਬ ਆਇਆ ਭਾਸ਼ਾ ਸਿੱਖਣ ਦੇ ਲਈ, ਸਿੱਖਾਂ ਦੀ ਸ਼ੈਲੀ ਨੂੰ ਜਾਂਚਣ ਦੇ ਲਈ, ਸਿੱਖਾਂ ਦੀ ਗਤੀਵਿਧੀ ਨੂੰ ਦੇਖਣ ਦੇ ਲਈ, ਫਿਰ ਪਿਸ਼ਾਵਰ ਜਾ ਕੇ ਇਸਨੇ ਜਦ ਪਸ਼ਤੋ ਨੂੰ ਸਿੱਖਿਆ, ਫਿਰ ਉੱਥੇ ਮਿਸ਼ਨਰੀ ਕੰਮ ਸ਼ੁਰੂ ਕਰ ਦਿੱਤਾ। ਇਹ ਆਪਣੀ ਪਸ਼ਤੋ ਦੀ ਪੜ੍ਹਾਈ ਦੇ ਨਾਲ ਆਪਣੇ ਧਰਮ ਦਾ ਵੀ ਪ੍ਰਚਾਰ ਕਰਨ ਲੱਗਾ। ਸੋ ਇਹੀ ਅਰਨੈਸਟ ਟਰੰਪ ਨੇ ਮਿਸ਼ਨਰੀ ਸ਼ਬਦ ਨੂੰ ਅੱਜ ਪੰਥ ਦੇ ਵਿੱਚ ਲਿਆ ਕੇ ਰੱਖਿਆ ਹੈ। ਜੋ ਅੱਜ ਸਾਡੇ ਪੰਥ ਦੇ ਵਿੱਚ ਮਿਸ਼ਨਰੀ ਇਹ ਹਨ ਜਿਹੜੇ ਦਸਮ ਦੀ ਬਾਣੀ ਨੂੰ ਕੁਝ ਵੀ ਨਹੀਂ ਮੰਨਦੇ ਹਨ, ਕਹਿੰਦੇ ਦਸਮ ਗ੍ਰੰਥ ਹੀ ਨਹੀਂ ਹੈ। ਕੱਲ੍ਹ ਉਹ ਤਾਂ ਇਹ ਵੀ ਕਹਿ ਦੇਣ ਕਿ ਕਹਿੰਦੇ ਗੁਰੂ ਗ੍ਰੰਥ ਸਾਹਿਬ ਵੀ ਕੁਝ ਵੀ ਨਹੀਂ ਹੈ। ਜੇ ਅੱਜ ਇਹਨਾਂ ਨੇ ਉਂਗਲ ਦਸਮ ਤੇ ਕੀਤੀ ਹੈ, ਇਹ ਕਹਿੰਦੇ ਹਨ ਨਾ ਕਿ ਇਹ ਕਲਗੀਧਰ ਨੇ ਕ੍ਰਿਸ਼ਨਾ ਅਵਤਾਰ ਲਿਖਿਆ ਹੈ, ਇਹ ਤਾਂ ਬਾਹਮਣਾਂ ਨੇ ਲਿਖਿਆ ਹੈ। ਫਿਰ ਕੱਲ੍ਹ ਉਹ ਵੀ ਸਮਾਂ ਦੂਰ ਨਹੀਂ ਜਦੋਂ ਇਹ ਮਿਸ਼ਨਰੀ ਇਹ ਆਖਣਗੇ ਕਿ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸ਼ਬਦ ਆਉਂਦਾ ਹੈ, ਧੰਨ ਧੰਨ ਮਾਤਾ ਤੂੰ ਦੇਵਕੀ, ਇਹ ਵੀ ਬਾਹਮਣਾਂ ਨੇ ਲਿਖਿਆ ਹੈ। ਇਹ ਗੁਰੂ ਨਾਨਕ ਨੂੰ ਵੀ ਮਾੜਾ ਆਖਣਗੇ, ਗੁਰੂ ਅਰਜਨ ਦੇਵ ਨੂੰ ਵੀ ਮਾੜਾ ਆਖਣਗੇ ਮਿਸ਼ਨਰੀਏ। ਉਹ ਸਮਾਂ ਹਜੇ ਦੂਰ ਹੈ, ਉਹ ਸਮਾਂ ਜ਼ਰੂਰ ਆਵੇਗਾ ਜਦੋਂ ਇਹ ਮਿਸ਼ਨਰੀ ਗੁਰੂ ਗ੍ਰੰਥ ਤੇ ਵੀ ਉਂਗਲ ਕਰ ਦੇਣਗੇ। ਇਹ ਜਿਹੜਾ ਅਰਨੈਸਟ ਟਰੰਪ ਹੈ, ਇਹ ਫਿਰ ਇੱਕ ਕਿਤਾਬ ਲਿਖਦਾ ਹੈ ਦੀ ਆਦਿ ਗ੍ਰੰਥ। ਉਸ ਦੇ ਵਿੱਚ ਵੀ ਇਹ ਗੁਰੂ ਗ੍ਰੰਥ ਸਾਹਿਬ ਦੇ ਉੱਤੇ, ਸਿੱਖਾਂ ਦੀ ਸ਼ੈਲੀ ਉੱਤੇ, ਨਿਹੰਗ ਸਿੰਘਾਂ ਦੇ ਉੱਤੇ, ਸਿੱਖਾਂ ਦੇ ਇਤਿਹਾਸ ਉੱਤੇ ਤੇ ਦਸਮ ਗ੍ਰੰਥ ਬਾਰੇ ਟਿੱਪਣੀਆਂ ਕਰਦਾ ਹੈ। ਜਦ ਇਸ ਨੇ 1854 ਦੇ ਵਿੱਚ ਕਰਾਚੀ ਆ ਕੇ ਪਸ਼ਤੋ ਦੀ ਭਾਸ਼ਾ ਸਿੱਖੀ, ਪਿਸ਼ਾਵਰ ਆ ਕੇ ਭਾਸ਼ਾ ਸਿੱਖੀ, ਇਸ ਨੇ ਫਿਰ ਮਿਸ਼ਨਰੀ ਕੰਮ ਵੀ ਸ਼ੁਰੂ ਕਰ ਦਿੱਤਾ। 1860 ਦਾ ਸਮਾਂ ਆਇਆ, ਫਿਰ ਇਹ ਫਿਰ ਤੋਂ ਲੰਡਨ ਜਾਂਦਾ ਹੈ, ਜਿਹੜੀ ਇਸਨੇ ਭਾਸ਼ਾ ਸਿੱਖੀਆਂ ਸਨ ਪਸ਼ਤੋ ਅਤੇ ਸਿੰਧੀ, ਉਸ ਨੂੰ ਫਿਰ ਇਹ ਲੰਡਨ ਜਾ ਕੇ ਪੜ੍ਹਾਉਂਦਾ ਹੈ। ਜਦ ਲੰਡਨ ਇਸਨੇ ਪੋਪ ਨੂੰ ਤੇ ਕ੍ਰਿਸ਼ਨਾ ਦੇ ਪ੍ਰਚਾਰਕਾਂ ਨੂੰ ਇਹ ਭਾਸ਼ਾ ਸਿਖਾਈ, ਫਿਰ ਉਹ ਪ੍ਰਚਾਰਕ ਫਿਰ ਭਾਰਤ ਭੇਜੇ ਪੰਜਾਬ ਨੂੰ ਕਿ ਅਸੀਂ ਈਸਾਈ ਧਰਮ ਦਾ ਪ੍ਰਚਾਰ ਕਰੀਏ, ਪਰ ਇਹ ਫੇਲ ਹੋ ਜਾਂਦੇ ਹਨ, ਇਹਨਾਂ ਨੂੰ ਕਾਮਯਾਬੀ ਵੀ ਨਹੀਂ ਮਿਲਦੀ ਹੈ। ਫਿਰ 1869 ਦੇ ਵਿੱਚ ਇਹਨਾਂ ਦੇ ਪ੍ਰਚਾਰਕ ਫਿਰ ਲੰਡਨ ਆਉਂਦੇ ਹਨ। ਫਿਰ ਇਹ ਜਿਹੜਾ ਇਹਦਾ ਈਸਟ ਇੰਡੀਅਨ ਦਾ ਜਿਹੜਾ ਆਫਿਸ ਸੀ ਲੰਡਨ ਦੇ ਵਿੱਚ, ਜਿੱਥੋਂ ਅਰਨੈਸਟ ਟਰੰਪ ਨੂੰ 1854 ਦੇ ਵਿੱਚ ਭਾਸ਼ਾ ਸਿੱਖਣ ਨੂੰ ਭੇਜਿਆ, ਭਾਸ਼ਾ ਸਿੱਖੇ ਹੋਏ ਜਿਹੜੇ ਇਹਨਾਂ ਦੇ ਪੋਪ ਪ੍ਰਚਾਰਕ ਸੀ 1869 ਦੇ ਵਿੱਚ ਆ ਜਾਂਦੇ ਹਨ। ਇੱਥੇ ਫਿਰ ਇਹ ਟਰੰਪ ਦੇ ਨਾਲ ਗੱਲ ਕਰਦੇ ਹਨ ਕਿ ਅਸੀਂ ਯਾਰ ਪ੍ਰਚਾਰ ਸ਼ੁਰੂ ਕੀਤਾ ਪੰਜਾਬ ਦੇ ਲੋਕਾਂ ਨੇ ਸਾਨੂੰ ਟਿਕਣ ਹੀ ਨਹੀਂ ਦਿੱਤਾ। ਉੱਥੇ ਤਾਂ ਨਿਹੰਗ ਸਿੰਘਾਂ ਦਾ ਦਬਦਬਾ ਹੈ, ਉੱਥੇ ਅਸੀਂ ਪ੍ਰਚਾਰ ਨਹੀਂ ਕਰ ਸਕਦੇ ਹਨ। ਜਿੱਥੋਂ ਤੱਕ ਅਸੀਂ ਜਾਣਿਆ, ਇਹਨਾਂ ਨੂੰ ਸ਼ਕਤੀ ਇਹਨਾਂ ਦੇ ਧਾਰਮਿਕ ਗ੍ਰੰਥਾਂ ਤੋਂ ਮਿਲਦੀ ਹੈ। ਫਿਰ ਜਿਹੜਾ ਇਹ ਖਾਲਸਾ ਜੀ ਅਰਨੈਸਟ ਟਰੰਪ ਹੁੰਦਾ, ਇਹ ਜਦ ਧਾਰਮਿਕ ਗ੍ਰੰਥ ਵਾਲੀ ਗੱਲ ਸੁਣਦਾ ਹੈ, ਫਿਰ ਇਹ 1869 ਦੇ ਵਿੱਚ ਫਿਰ ਪੰਜਾਬ ਆਉਂਦਾ ਹੈ। ਇਸ ਨੇ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਜਾਂਚਣਾ ਸ਼ੁਰੂ ਕੀਤਾ। ਜਦ ਗੁਰੂ ਗ੍ਰੰਥ ਸਾਹਿਬ ਨੂੰ ਉਸਨੇ ਪੜ੍ਹਨਾ ਸ਼ੁਰੂ ਕੀਤਾ, ਇਹ ਆਪਣੀ ਕਿਤਾਬ ਦੇ ਵਿੱਚ ਵੀ ਲਿਖਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਭਾਸ਼ਾ ਹੈ ਉਹ ਬਲਗਰ ਹੈ, ਗੁਰੂ ਗ੍ਰੰਥ ਸਾਹਿਬ ਦੀ ਭਾਸ਼ਾ ਬੜੀ ਔਖੀ ਹੈ। ਇਹ ਕਹਿੰਦਾ ਉਸ ਦੀ ਭਾਸ਼ਾ ਨੂੰ ਪੜ੍ਹਿਆ ਹੀ ਨਹੀਂ ਜਾ ਸਕਦਾ। ਆਪਣੇ ਕੋਲ ਤੇ ਹੀ ਇਸਨੇ ਟੀਕਾ ਟਿੱਪਣੀ ਗੁਰੂ ਗ੍ਰੰਥ ਸਾਹਿਬ ਉੱਤੇ ਲਿਖਣੀ ਸ਼ੁਰੂ ਕੀਤੀ। ਪਰ ਪਹਿਲਾਂ ਇਹ ਲਾਹੌਰ ਦੋ ਗ੍ਰੰਥੀਆਂ ਨੂੰ ਮਿਲਦਾ ਹੈ। ਜਦ ਉਹ ਗ੍ਰੰਥੀਆਂ ਨੇ ਇਸ ਨੂੰ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਸੁਣਾਈ, ਉਸ ਤੋਂ ਸੈਟੀਸਫਾਈ ਨਹੀਂ ਹੁੰਦਾ ਹੈ। ਫਿਰ ਇਹ ਅੰਮ੍ਰਿਤਸਰ ਜਾਂਦਾ ਹੈ, ਉੱਥੇ ਗ੍ਰੰਥੀਆਂ ਨੂੰ ਮਿਲਦਾ ਹੈ। ਉੱਥੇ ਵੀ ਜਾ ਕੇ ਇਸ ਦੇ ਮਨ ਨੂੰ ਗੱਲ ਨਹੀਂ ਭਾਉਂਦੀ ਹੈ। ਫਿਰ ਇਹ ਆਪ ਗੁਰੂ ਗ੍ਰੰਥ ਸਾਹਿਬ ਨੂੰ ਜਦ ਇਸਨੇ ਪੜ੍ਹਿਆ, ਫਿਰ ਆਪਣੇ ਕੋਲ ਤੇ ਹੀ ਇਸਨੇ ਟੀਕਾ ਲਿਖਣਾ ਸ਼ੁਰੂ ਕਰ ਦਿੱਤਾ ਸੀ। ਇਸਨੇ ਸਾਰਾ ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹਿਆ। ਇਸਨੇ ਕੁਝ ਬਾਣੀਆਂ ਨੂੰ, ਜਿਵੇਂ ਜਪਜੀ ਸਾਹਿਬ, ਸੋਦਰ, ਸੋਹਿਲਾ, ਰਾਗ ਸ਼੍ਰੀ ਮਾਝ, ਗੌੜੀ ਅਤੇ ਆਸਾ ਤੇ ਭਗਤ ਕਬੀਰ ਦੀ ਬਾਣੀਆਂ ਦਾ ਟੀਕਾ ਕੀਤਾ ਹੈ ਆਪਣੀ ਦੀ ਆਦਿ ਗ੍ਰੰਥ ਦੇ ਵਿੱਚ। ਪਰ ਉਸ ਦੇ ਵਿੱਚ ਵੀ ਇਹ ਜਿਹੜਾ ਅਰਨੈਸਟ ਟਰੰਪ ਹੈ, ਇਹ ਗਲਤ ਟੀਕਾ ਕਰਦਾ ਹੈ। ਇਹ ਦਸਮ ਉੱਤੇ ਵੀ ਬੋਲਦਾ ਹੈ ਕਿ ਇਹ ਜੋ ਗ੍ਰੰਥ ਹੈ ਇਹ ਗੁਰੂ ਗੋਬਿੰਦ ਸਿੰਘ ਦਾ ਗ੍ਰੰਥ ਨਹੀਂ ਹੈ। ਫਿਰ ਇਹ ਜਿਹੜਾ ਅਰਨੈਸਟ ਟਰੰਪ ਹੁੰਦਾ ਹੈ, ਇਸਨੇ ਜਦ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਆਪਣੀ ਸਟੱਡੀ ਪੂਰੀ ਕੀਤੀ, 1872 ਦੇ ਵਿੱਚ ਫਿਰ ਲੰਡਨ ਜਾਂਦਾ ਹੈ। ਉੱਥੇ ਅਧਿਕਾਰੀਆਂ ਨਾਲ ਗੱਲ ਕਰਦਾ ਹੈ ਕਿ ਜੇਕਰ ਸਿੱਖਾਂ ਦੀ ਸ਼ਕਤੀ ਨੂੰ ਕਮਜ਼ੋਰ ਕਰਨਾ ਹੈ ਤਾਂ ਉਹਨਾਂ ਦੇ ਜਿਹੜੇ ਗ੍ਰੰਥ ਹਨ, ਸਿੱਖੀ ਦਾ ਜਿਹੜਾ ਢਾਂਚਾ ਹੈ, ਜੋ ਕਿ ਆਦਿ ਗ੍ਰੰਥ, ਦਸਮ ਗ੍ਰੰਥ ਨੂੰ ਮੰਨਦੇ ਹਨ, ਇੱਥੋਂ ਕਮਜ਼ੋਰ ਕਰਨੇ ਪੈਣਗੇ। ਸਿੱਖਾਂ ਨੂੰ ਭਰਮ ਦੇ ਵਿੱਚ ਪਾਇਆ ਜਾਵੇਗਾ, ਗ੍ਰੰਥ ਉੱਤੇ ਉਂਗਲ ਚੁੱਕਣੀ ਸਿਖਾਈ ਜਾਵੇਗੀ, ਸ਼ਹੀਦਾਂ ਦੇ ਇਤਿਹਾਸ ਉੱਤੇ ਕਿੰਤੂ ਕਰਨਾ ਸਿਖਾਇਆ ਜਾਵੇਗਾ। ਫਿਰ ਇਹ ਜਿਹੜੇ ਸਿੱਖ ਹਨ, ਫਿਰ ਅਸੀਂ ਇਹਨਾਂ ਉੱਤੇ ਰਾਜ ਕਰ ਸਕਦੇ ਹਨ। ਅਰਨੈਸਟ ਟਰੰਪ ਨੇ ਜਦ ਇਹ ਰਿਪੋਰਟ ਆਪਣੀ ਲੰਡਨ ਦਿੱਤੀ, ਇਸ ਤੋਂ ਬਾਅਦ ਬਹੁਤ ਹੀ ਜ਼ਿਆਦਾ ਕ੍ਰਿਸਚਨ ਮਿਸ਼ਨਰੀਆਂ ਨੂੰ ਪੰਜਾਬ ਭੇਜਿਆ ਗਿਆ, ਜਿਨ੍ਹਾਂ ਦੇ ਵਿੱਚੋਂ WH, ਜਿਹਦਾ ਨਾਮ ਵਿਲੀਅਮ ਹਿਊ ਮੈਕਲੋਡ ਸੀ, ਜਾਰਜ ਬਰੂਸ, ਤੇ JW ਬੈਰੀ, ਹੋਰ ਬਹੁਤ ਹੀ ਨਾਮ ਆਉਂਦੇ ਹਨ ਅੰਗਰੇਜ਼ ਫਿਲਾਸਫਰਾਂ ਦੇ, ਜਿਨ੍ਹਾਂ ਨੇ ਦਸਮ ਦੀ ਬਾਣੀ ਉੱਤੇ ਬਹੁਤ ਜ਼ਿਆਦਾ ਕਿੰਤੂ ਕੀਤਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ, ਸ਼ਹੀਦਾਂ ਦੇ ਇਤਿਹਾਸ ਉੱਤੇ ਕਿੰਤੂ ਕੀਤਾ ਤੇ ਨਿਹੰਗ ਸਿੰਘਾਂ ਨੂੰ ਵਾਇਲੈਂਟ ਦੱਸਿਆ ਕਿ ਕਿਹਾ ਕਿ ਇਹ ਰਾਖਸ਼ ਬੁੱਧੀ ਵਾਲੇ ਹਨ। WH ਮੈਕਲੋਡ ਆਪਣੀ ਇੱਕ ਕਿਤਾਬ ਦੇ ਵਿੱਚ ਲਿਖਦਾ ਹੈ, ਜਿਸ ਕਿਤਾਬ ਦਾ ਨਾਮ ਦੀ ਉਸ ਕਿਤਾਬ ਦਾ ਨਾਮ ਹੈ The Evolution of the Sikh Community, ਜਿਸ ਨੇ ਇਸ ਕਿਤਾਬ ਨੂੰ 1975 ਦੇ ਵਿੱਚ ਲਿਖਿਆ। ਇਹ ਉਸ ਕਿਤਾਬ 'ਚ ਲਿਖਦਾ ਹੈ ਕਿ ਦਸਮ ਗ੍ਰੰਥ ਤਾਂ ਐਵੇਂ ਹੀ ਹੈ, ਇਹ ਗੁਰੂ ਗੋਬਿੰਦ ਸਿੰਘ ਦਾ ਗ੍ਰੰਥ ਨਹੀਂ ਹੈ। ਹੋਰ ਇਸ ਦੀਆਂ ਚਿੱਠੀਆਂ ਦੇ ਵਿੱਚੋਂ ਜਿਹਦਾ Textual Source of the Study of Sikhism, ਜਿਸ ਦੇ ਵਿੱਚ ਲਿਖਦਾ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਇਸ ਗ੍ਰੰਥ ਨੂੰ ਲਿਖਿਆ ਹੀ ਨਹੀਂ ਹੈ, ਜਿਵੇਂ ਅੱਜ ਕਮੇਟੀਆਂ ਵਾਲੇ ਤੇ ਮਿਸ਼ਨਰੀ ਆਖ ਰਹੇ ਹਨ ਕਿ ਅਸੀਂ ਤਾਂ ਜਾਪ ਸਾਹਿਬ ਦੇ ਅਕਾਲ ਉਸਤਤ ਨੂੰ ਦਸਮ ਦੀ ਬਾਣੀ ਮੰਨਦੇ ਹਨ, ਬਾਕੀ ਅਸੀਂ ਕੋਈ ਵੀ ਬਾਣੀ ਨਹੀਂ ਮੰਨਦੇ ਹਨ। ਜੇਕਰ ਇਹਨਾਂ ਨੂੰ ਪੁੱਛਿਆ ਜਾਵੇ ਕਿ ਗੁਰੂ ਗੋਬਿੰਦ ਸਿੰਘ ਨੇ ਪਹਿਲਾ ਯੁੱਧ ਭੰਗਾਣੀ ਦਾ ਲੜਿਆ ਹੈ, ਤੇ ਗੁਰੂ ਗੋਬਿੰਦ ਸਿੰਘ ਬਚਿੱਤਰ ਨਾਟਕ ਦੀ ਬਾਣੀ ਦੇ ਵਿੱਚ ਆਪ ਆਪਣਾ ਪਹਿਲਾ ਯੁੱਧ ਲਿਖਦੇ ਹਨ। ਜੇਕਰ ਇਹ ਬਚਿੱਤਰ ਨਾਟਕ ਦੀ ਬਾਣੀ ਨੂੰ ਦਸਮ ਦੀ ਬਾਣੀ ਨਹੀਂ ਮੰਨਦੇ ਹਨ, ਗੁਰੂ ਕਲਗੀਧਰ ਦੀ ਬਾਣੀ ਨਹੀਂ ਮੰਨਦੇ ਹਨ, ਫਿਰ ਪ੍ਰਮਾਣ ਕਿੱਥੋਂ ਦੇਣਗੇ ਕਿ ਗੁਰੂ ਕਲਗੀਧਰ ਨੇ ਭੰਗਾਣੀ ਦਾ ਯੁੱਧ ਲੜਿਆ? ਸੰਤੋਖ ਸਿੰਘ ਨੇ ਵੀ ਤਾਈਓ ਭੰਗਾਣੀ ਦਾ ਯੁੱਧ ਲਿਖਿਆ, ਕਿਉਂਕਿ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਭੰਗਾਣੀ ਦਾ ਯੁੱਧ ਲਿਖਿਆ ਕਿ ਅਸੀਂ ਇਹ ਯੁੱਧ ਕੀਤਾ ਹੈ। ਆਪਣੇ ਪਿਤਾ ਦੀ ਸ਼ਹੀਦੀ ਨੂੰ ਸਭ ਤੋਂ ਪਹਿਲਾਂ ਗੁਰੂ ਕਲਗੀਧਰ ਨੇ ਲਿਖਿਆ। ਠੀਕਰ ਫੋਰ ਦਿੱਲੀ ਸਿਰ ਪ੍ਰਭ ਗੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਸੋ ਇਹ ਮਿਸ਼ਨਰੀਆਂ ਨੇ ਪੰਥ ਦੇ ਵਿੱਚ ਆ ਕੇ, ਜਿਹੜੀ ਕਮੇਟੀ ਹੈ ਉਹ 1920 ਦੇ ਵਿੱਚ ਬਣਦੀ ਹੈ, ਪਰ ਇਹ ਜਿਹੜਾ ਅਰਨੈਸਟ ਟਰੰਪ ਸੀ, ਇਹ 1872 ਦੇ ਵਿੱਚ ਹੀ ਆਪਣੀ ਸਾਰੀ ਸਟੱਡੀ ਪੂਰੀ ਕਰਕੇ ਕਿਵੇਂ ਸਿੱਖਾਂ ਦੇ ਗ੍ਰੰਥਾਂ ਨੂੰ ਗਲਤ ਸਾਬਤ ਕਰਨਾ ਹੈ, ਇਹ ਲੰਡਨ ਗਿਆ। ਲੰਡਨ ਤੋਂ ਫਿਰ ਅੰਗਰੇਜ਼ ਆਏ, ਉਹਨਾਂ ਨੇ ਇਹ ਭਸੌੜੀ ਸ਼ੁਰੂ ਕੀਤੀ ਦਸਮ ਦੀ। ਤੇ ਅੱਜ ਦਸਮ ਦੇ ਵਿੱਚ ਤੇ ਦਸਮ ਗ੍ਰੰਥ ਨੂੰ ਜਿਹੜੇ ਨਹੀਂ ਮੰਨਦੇ ਹਨ, ਉਹ ਸਮਾਂ ਆਵੇਗਾ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਵੀ ਉਂਗਲ ਕਰ ਦੇਣਗੇ, ਜਿਵੇਂ ਅੱਜ ਇਹ ਮਿਸ਼ਨਰੀਏ ਰਾਗਮਾਲਾ ਉੱਤੇ ਕਰਦੇ ਹਨ। ਸੋ ਜਿੱਥੋਂ ਤੱਕ ਅਸੀਂ ਇਹ ਰਿਸਰਚ ਕੀਤੀ ਹੈ, ਇਹ ਅਸੀਂ ਖਾਲਸਾ ਜੀ ਤੁਹਾਨੂੰ ਦੱਸ ਦਿੱਤਾ ਹੈ।